ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕੈਨੇਡਾ ਦਿਵਸ ਤੱਕ ਸੂਬਿਆਂ ਤੇ ਪ੍ਰਦੇਸ਼ਾਂ ਦੇ ਵਿਚਕਾਰ ਮੁਕਤ ਵਪਾਰ ਸਥਾਪਿਤ ਕਰਨ ਦੀ ਇੱਕ ਮਹੱਤਵਾਕਾਂਖੀ ਯੋਜਨਾਵਾਂ ਦਾ ਪਰਦਾਫਾਸ਼ ਕਰ ਦਿੱਤਾ ਹੈ, ਜਿਸ ਦਾ ਉਦੇਸ਼ ਅੰਦਰੂਨੀ ਰੁਕਾਵਟਾਂ ਨੂੰ ਦੂਰ ਕਰਨਾ ਅਤੇ ਦੇਸ਼ ਦੇ ਆਰਥਿਕ ਵਿਕਾਸ ਨੂੰ ਵਧਾਉਣਾ ਹੈ। ਕਾਰਨੀ ਦਾ ਇਹ ਐਲਾਨ ਓਟਵਾ ਦੇ ਕੈਨੇਡੀਅਨ ਵਾਰ ਮਿਊਜ਼ੀਅਮ ਵਿਖੇ ਪ੍ਰੀਮੀਅਰ ਦੇ ਨਾਲ ਇੱਕ ਮੀਟਿੰਗ ਤੋਂ ਬਾਅਦ ਆਇਆ ਹੈ, ਜਿੱਥੇ ਨੇਤਾ ਦੇਸ਼ ਭਰ ਦੇ ਵਿੱਚ ਵਸਤੂਆਂ, ਸੇਵਾਵਾਂ ਤੇ ਕਾਮਿਆਂ ਦੀ ਨਿਰਵਿਘਨ ਆਵਾਜਾਈ ਨੂੰ ਉਤਸ਼ਾਹਿਤ ਕਰਨ ਦੇ ਲਈ ਇੱਕ ਰਾਸ਼ਟਰੀ ਵਪਾਰ ਰਣਨੀਤੀ ਵਿਕਸਿਤ ਕਰਨ ਉੱਤੇ ਸਹਿਮਤ ਹੋਏ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਕੈਨੇਡਾ ਨੂੰ ਤਰੱਕੀ ਦੇ ਰਾਹ ਉੱਤੇ ਲੈ ਕੇ ਜਾਣ ਦੇ ਲਈ ਕਾਰਨੀ ਨੇ ਮੌਜੂਦਾ ਕੈਨੇਡਾ ਮੁਕਤ ਵਪਾਰ ਸਮਝੌਤੇ ਦੇ ਤਹਿਤ ਸੰਘੀ ਛੋਟਾਂ ਨੂੰ ਖਤਮ ਕਰਨ ਦਾ ਵਾਅਦਾ ਕੀਤਾ ਹੈ, ਜਿਸ ਦੇ ਨਾਲ ਇੱਕ ਸੱਚਮੁੱਚ ਖੁੱਲ੍ਹਾ ਘਰੇਲੂ ਬਾਜ਼ਾਰ ਬਣਾਉਣ ਦੇ ਯਤਨਾਂ ਨੂੰ ਤੇਜ਼ ਕੀਤਾ ਗਿਆ ਹੈ। ਕਾਰਨੀ ਨੇ ਐਲਾਨ ਕੀਤਾ ਹੈ ਕਿ ਅਸੀਂ ਸੰਘੀ ਪੱਧਰ ਤੋਂ ਕੈਨੇਡਾ ਦਿਵਸ ਤੱਕ ਮੁਕਤ ਵਪਾਰ ਕਰਨ ਦਾ ਇਰਾਦਾ ਰੱਖਦੇ ਹਾਂ। ਉਹਨਾਂ ਜ਼ੋਰ ਦੇ ਕੇ ਕਿਹਾ ਕਿ ਇਹ ਯੋਜਨਾ ਆਵਾਜਾਈ, ਊਰਜਾ ਅਤੇ ਡਿਜੀਟਲ ਕਨੈਕਟੀਵਿਟੀ ਦੇ ਵਿੱਚ ਪਾਬੰਦੀਆਂ ਨੂੰ ਤੋੜਨ ਉੱਤੇ ਕੇਂਦਰਿਤ ਹੋਵੇਗੀ, ਖਾਸ ਕਰਕੇ ਉਹਨਾਂ ਖੇਤਰਾਂ ਦੇ ਵਿੱਚ ਜਿੱਥੇ ਵਪਾਰਕ ਰੁਕਾਵਟਾਂ ਨੇ ਲੰਬੇ ਸਮੇਂ ਤੋਂ ਉਤਪਾਦਕਾਂ ਨੂੰ ਰੋਕਿਆ ਹੋਇਆ ਹੈ। ਇਸ ਦੇ ਨਾਲ ਹੀ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਕਿ ਇਹਨਾਂ ਰੁਕਾਵਟਾਂ ਨੂੰ ਦੂਰ ਕਰਨ ਦੇ ਨਾਲ ਰਾਸ਼ਟਰੀ ਅਰਥ ਵਿਵਸਥਾ ਦੇ ਵਿੱਚ ਢਾਈ ਸੌ ਬਿਲੀਅਨ ਡਾਲਰ ਦਾ ਵਾਧਾ ਹੋ ਸਕਦਾ ਹੈ, ਜੋ ਕਿ ਪ੍ਰਤੀ ਕੈਨੇਡੀਅਨ ਲਗਭਗ ਡਾਲਰ ਛੇ ਹਜ਼ਾਰ ਬਣਦਾ ਹੈ।
And so the agreement is to turn what has been a concept into a reality that will diversify and strengthen our economy. And to make that concrete, the federal government, my government, is acting now in several ways. Let me begin by saying that we are com- committing to remove all exemptions, all federal exemptions under the Canada Free Trade Agreement. We're introducing a new First Mile Fund to provide capital to build transmission and transportation networks to link extraction sites to existing rail and road networks. In other words, if you think of a critical minerals project or something that's uh, away from an existing network, linking them in can be, the, be decisive on the economics and whether they get built. We are creating a one-window approval process. We are tabling, we are committing to table legislation by the first of July for goods to travel across the country barrier-free or free of barriers, of federal uh, barriers. So we're combing through all federal uh, legislation for those barriers. We intend to, from a federal level, to have free trade by Canada Day. Our vision is one where goods, services, and workers can move seamlessly from coast to coast to coast, d'un océan à l'autre.
By harmonizing regulations, by enhancing labor mobility, we can create that truly open and one Canadian market that Canadians are demanding. That will reduce costs for our businesses, it will increase affordability for our consumers, it will unlock new opportunities, higher paying jobs for Canadians. Je suis convaincu qu'en travaillant ensemble, nous pouvons développer et bâtir une économie canadienne plus interconnectée et plus résiliente. Because Canadians are strongest when we're united. Choisissons de bâtir un Canada fort.
ਇੱਥੇ ਦੱਸਣਾ ਬਣਦਾ ਹੈ ਕਿ ਅਮਰੀਕਾ ਦੇ ਨਾਲ ਵੱਧਦੇ ਤਣਾਅ ਦੇ ਵਿਚਕਾਰ ਅੰਦਰੂਨੀ ਵਪਾਰ ਉਦਾਰੀਕਰਨ ਅਤੇ ਨਵਾਂ ਜ਼ੋਰ ਦਿੱਤਾ ਗਿਆ ਹੈ। ਰਾਸ਼ਟਰਪਤੀ ਡੋਨਲਡ ਟਰੰਪ ਦੇ ਸਟੀਲ ਅਤੇ ਐਲੂਮੀਨੀਅਮ ਦੀ ਦਰਾਮਦ ਉੱਤੇ ਪੱਚੀ ਪ੍ਰਤੀਸ਼ਤ ਟੈਰਿਫ ਲਗਾਉਣ ਦੇ ਹਾਲ ਹੀ ਦੇ ਫੈਸਲੇ ਤੋਂ ਬਾਅਦ ਕੈਨੇਡਾ ਨੇ ਅਮਰੀਕੀ ਸਮਾਨ ਉੱਤੇ ਆਪਣੇ ਜਵਾਬੀ ਟੈਰਿਫ ਨੂੰ ਦੁੱਗਣਾ ਕਰਕੇ ਜਵਾਬ ਦਿੱਤਾ ਹੈ। ਕਾਰਨੀ ਨੇ ਮੁਕਤ ਵਪਾਰ ਪਹਿਲਕਦਮੀ ਨੂੰ ਕੈਨੇਡਾ ਦੇ ਆਰਥਿਕ ਲਚਕੀਲੇਪਨ ਨੂੰ ਮਜ਼ਬੂਤ ਕਰਨ ਦੇ ਇੱਕ ਵਿਆਪਕ ਯਤਨ ਦੇ ਹਿੱਸੇ ਦੇ ਵਜੋਂ ਤਿਆਰ ਕੀਤਾ ਹੈ, ਜਿਸ ਦੇ ਨਾਲ ਇਸ ਨੂੰ ਬਾਹਰੀ ਬਾਜ਼ਾਰ ਉੱਤੇ ਘੱਟ ਨਿਰਭਰ ਬਣਾਇਆ ਜਾ ਸਕੇ। ਵਪਾਰਕ ਪਹਿਲਕਦਮੀ ਨੂੰ ਪੂਰਾ ਕਰਨ ਦੇ ਲਈ ਕਾਰਨੀ ਨੇ ਕੈਨੇਡੀਅਨ ਕਾਰੋਬਾਰਾਂ ਅਤੇ ਅਨਿਸ਼ਚਿਤਤਾ ਦਾ ਸਾਹਮਣਾ ਕਰ ਰਹੇ ਕਾਮਿਆਂ ਦੀ ਸਹਾਇਤਾ ਲਈ ਤਿਆਰ ਕੀਤੇ ਗਏ ਆਰਥਿਕ ਉਪਾਵਾਂ ਦਾ ਇੱਕ ਸਮੂਹ ਵੀ ਪੇਸ਼ ਕੀਤਾ ਹੈ। ਦੱਸ ਦਈਏ ਕਿ ਕਾਰਨੀ ਨੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸੀਡਰ ਐਲਐਨਜੀ ਪ੍ਰੋਜੈਕਟ ਅਤੇ ਐਲਐਨਜੀ ਕੈਨੇਡਾ ਦੇ ਨਾਲ-ਨਾਲ ਚਰਚਿਲ ਮੈਨੀਟੋਬਾ ਬੰਦਰਗਾਹਾਂ ਨੂੰ ਹਾਲੀਆ ਬੁਨਿਆਦੀ ਢਾਂਚੇ ਦੇ ਵਿਕਾਸ ਦੀਆਂ ਉਦਾਹਰਨਾਂ ਦੇ ਵਜੋਂ ਉਜਾਗਰ ਕੀਤਾ ਹੈ। ਉਹਨਾਂ ਨੇ ਇਹਨਾਂ ਪ੍ਰੋਜੈਕਟਾਂ ਦੇ ਤੇਜ਼ ਆਰਥਿਕ ਵਿਕਾਸ ਦੇ ਮਾਡਲਾਂ ਦੇ ਵਜੋਂ ਪ੍ਰਸ਼ੰਸਾ ਕੀਤੀ ਅਤੇ ਵਿਸ਼ਵਾਸ ਪ੍ਰਗਟ ਕੀਤਾ ਹੈ ਕਿ ਮੁਕਤ ਵਪਾਰ ਪਹਿਲਕਦਮੀ ਹੋਰ ਵੀ ਮੌਕੇ ਖੋਲ੍ਹੇਗੀ। ਇੰਨਾ ਹੀ ਨਹੀਂ, ਕਾਰਨੀ ਨੇ ਤੇਜ਼ ਵਿਕਾਸ ਅਤੇ ਸੁਚਾਰੂ ਨਿਯਮ ਪ੍ਰਤੀ ਆਪਣੀ ਸਰਕਾਰ ਦੀ ਵਚਨਬੱਧਤਾ ਦਾ ਸੰਕੇਤ ਦਿੰਦੇ ਹੋਏ ਕਿਹਾ ਕਿ ਇਹ ਨਿਰਮਾਣ ਦਾ ਸਹੀ ਸਮਾਂ ਹੈ। Bureau report, channel Punjabi.